ਹਰਿਆਣਾ IPS ਅਫਸਰ ਵਾਈ ਪੂਰਨ ਕੁਮਾਰ, ਜਿਨ੍ਹਾਂ ਨੇ 3 ਦਿਨ ਪਹਿਲਾਂ ਖੁਦਕੁਸ਼ੀ ਕੀਤੀ, ਉਹਦੇ 'ਚ ਰੋਜ਼ ਕੋਈ ਨਾ ਕੋਈ ਨਵਾਂ ਮੋੜ ਆ ਰਿਹਾ ਵਾ। ਅੱਜ ਚੰਡੀਗੜ੍ਹ ਪੁਲਿਸ ਨੇ ਜਿੱਥੇ FIR ਦਰਜ ਕੀਤੀ ਗਈ ਹੈ, ਜਿੱਥੇ ਕੰਪਲੇਂਟ ਹੋਈ ਹੈ, ਜਿੱਥੇ ਵਾਕਿਆ ਹੋਇਆ ਸੀ, ਉਹਨਾਂ ਨੇ ਇੱਕ SIT, special investigation team ਦਾ ਗਠਨ ਕੀਤਾ ਵਾ। 6 ਮੈਂਬਰ ਹੋਣਗੇ ਇਸ SIT ਦੇ ਔਰ IG Pushpinder Kumar ਇਸ ਦੀ ਅਗਵਾਈ ਕਰਨਗੇ। ਬਹੁਤ ਪ੍ਰੈਸ਼ਰ ਸੀ ਖਾਸ ਕਰਕੇ SC community ਵੱਲੋਂ ਕਿ ਇਹਦੀ ਸਹੀ ਤਫਤੀਸ਼, ਇਸ ਮਸਲੇ ਦੀ ਨਿਰਪੱਖ ਤਫਤੀਸ਼ ਜਿਹੜੀ ਆ, ਤਫਤੀਸ਼ ਹੋਣੀ ਚਾਹੀਦੀ ਹੈ, ਕਿਉਂਕਿ ਇਹਦੇ ਸੀਨੀਅਰ ਅਫਸਰਾਂ ਦਾ ਨਾਂ ਲਿਆ ਗਿਆ ਵਾ। ਜਿਹੜੀ FIR ਹੋਈ ਆ, ਉਹਦੇ ਉੱਪਰ ਪੂਰਨ ਕੁਮਾਰ ਦੇ ਪਰਿਵਾਰ ਵੱਲੋਂ, ਜਿਹੜਾ ਪੀੜਤ ਪਰਿਵਾਰ ਆ, ਉਹਦੇ ਵਾਈਫ ਵੱਲੋਂ ਔਰ ਬਾਕੀ ਮੈਂਬਰਾਂ ਵੱਲੋਂ ਇਤਰਾਜ਼ ਕੀਤਾ ਗਿਆ। ਉਹਨਾਂ ਕਿਹਾ ਕਿ ਜਿਹੜਾ FIR ਕੀਤੀ ਗਈ ਆ, ਉਹ ਤਸੱਲੀ ਬਖਸ਼ ਨਹੀਂ। ਉਹਨਾਂ ਦਾ ਕਹਿਣਾ ਵਾ ਵੀ ਹਰਿਆਣਾ DGP Shatrujit Kapoor, ਜਿਨ੍ਹਾਂ ਦਾ ਨਾਂ ਉਹਨਾਂ ਨੇ ਆਪਣੇ 8 ਪੇਜ ਦੇ ਨੋਟ ਦੇ ਵਿੱਚ ਲਿਖਿਆ ਸੀ, ਜਿਹੜਾ ਸ਼ਿਕਾਇਤ ਦੇ ਵਿੱਚ ਜਿਨ੍ਹਾਂ ਦਾ ਨਾਮ ਆ, ਉਹਨਾਂ ਦੇ ਉੱਪਰ ਜਿਸ ਤਰ੍ਹਾਂ ਦਾ ਇਲਜ਼ਾਮ ਲੱਗਣੇ ਚਾਹੀਦੇ ਸੀ, ਉਹ ਨਹੀਂ ਲੱਗੇ। ਇਸੇ ਤਰ੍ਹਾਂ ਕੁਝ ਹੋਰ ਅਫਸਰਾਂ ਨੂੰ ਵੀ ਸੇਵ ਕਰਨ ਦੀ ਕੋਸ਼ਿਸ਼ ਕੀਤੀ, ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਆ। ADGP ਦੀ ਪਤਨੀ ਨੇ, ਜੋ ਆਪ ਖੁਦ IAS ਅਫਸਰ ਨੇ, ਉਹਨਾਂ ਨੇ ਚੰਡੀਗੜ੍ਹ ਪੁਲਿਸ ਨੂੰ ਕੰਪਲੇਂਟ ਕੀਤੀ ਸੀ। ਜਿਸ ਵੇਲੇ ਹਰਿਆਣਾ ਦੇ ਮੁੱਖ ਮੰਤਰੀ ਉਹਨਾਂ ਦੇ ਘਰ ਗਏ ਸਨ, ਉਹਨਾਂ ਨੇ ਹਰਿਆਣਾ ਦੇ ਮੁੱਖ ਮੰਤਰੀ ਨੂੰ ਵੀ ਇੱਕ ਨਿਰਪੱਖ ਜਾਂਚ ਦੀ ਮੰਗ ਕੀਤੀ ਸੀ। ਇਹ ਵੀ ਕਿਹਾ ਗਿਆ ਪੂਰਨ ਕੁਮਾਰ ਦੀ ਪਤਨੀ ਵੱਲੋਂ ਕਿ SC act ਦੇ ਜਿਹੜੇ ਸਹੀ ਕਲੌਜ਼ ਨੇ, ਉਹ ਰੈਲੇਵੈਂਟ ਪ੍ਰੋਵੀਜ਼ਨਸ ਜਿਹੜੇ ਨੇ, ਉਹ ਇਸ FIR ਦੇ ਵਿੱਚ ਨਹੀਂ ਲਾਏ ਗਏ। ਹੁਣ ਦੇਖਦੇ ਹਾਂ ਕਿ FIR ਦੇ ਵਿੱਚ ਕੋਈ ਐਡੀਸ਼ਨਸ ਹੁੰਦੀਆਂ ਵਾ ਜਾਂ ਉਹਦੇ 'ਚ ਕੋਈ ਸਪਲੀਮੈਂਟਰੀ FIR add ਹੁੰਦੀ ਹੈ ਜਾਂ ਕਲੌਜ਼ਸ ਐਡ ਕੀਤੇ ਜਾਂਦੇ ਆ, ਇਹ ਅਗਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ। ਔਰ ਇਹ ਵੀ ਦੇਖਣਾ ਹੋਵੇਗਾ ਕਿ ਹਰਿਆਣਾ ਦੇ ਵਿੱਚ ਕੀ ਉੱਚੇ ਲੈਵਲ ਤੇ ਇੱਕ ਪੁਲਿਸ ਅਫਸਰਾਂ ਦੀ ਰਦੋਬਦਲ ਹੋਵੇਗੀ, DGP change ਹੋਣਗੇ, ਕਿਉਂਕਿ ਇਹਦੇ 'ਚ DGP ਤੋਂ ਇਲਾਵਾ ਦੋ ADGP ਔਰ ਕਈ ਹੋਰ ਅਫਸਰਾਂ ਦੇ ਉੱਤੇ ਇਲਜ਼ਾਮ ਲੱਗੇ ਨੇ, ਜਿਹਦੇ 'ਚ ਰੋਹਤਕ ਦਾ SP ਵੀ ਸ਼ਾਮਲ ਹੈ। ਸੋ ਇਹ ਜਿਹੜਾ ਕੇਸ ਆ, ਇਹ ਲਗਾਤਾਰ ਕੋਈ ਨਾ ਕੋਈ ਟਰਨ ਔਰ ਟਵਿਸਟ ਲੈ ਰਿਹਾ ਵਾ। ਅਗਲੀ ਖਬਰ ਤੇ ਆਉਂਦੇ ਆ। ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਉਮੀਦਵਾਰ ਰਜਿੰਦਰ ਗੁਪਤਾ, ਜਿਹੜੀ ਰਾਜ ਸਭਾ ਦੀ ਪੋਸਟ ਖਾਲੀ ਹੋਈ ਆ, ਰਜਿੰਦਰ ਗੁਪਤਾ ਨੇ ਅੱਜ ਆਪਣੀ ਨਾਮਜ਼ਦਗੀ ਦੇ ਕਾਗਜ਼ ਜਿਹੜੇ ਨੇ ਭਰੇ ਨੇ। ਉਹਨਾਂ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਸਨ। ਇਹ ਸੀਟ ਖਾਲੀ ਹੋਈ ਸੀ ਜਿਸ ਵੇਲੇ ਸੰਜੀਵ ਅਰੋੜਾ ਨੇ ਅਸਤੀਫਾ ਦਿੱਤਾ, ਉਹਨਾਂ ਨੇ MLA ਦੀ ਇਲੈਕਸ਼ਨ ਲੜੀ ਔਰ ਇਸ ਵੇਲੇ ਉਹ ਮੰਤਰੀ ਨੇ। ਰਜਿੰਦਰ ਗੁਪਤਾ ਸਭ ਤੋਂ ਅਮੀਰ ਸ਼ਖਸ ਨੇ ਪੰਜਾਬ ਦੇ ਵਿੱਚ, ਕਾਫੀ ਸਮਾਜ ਸੇਵਾ ਦੇ ਵੀ ਕੰਮ ਕੀਤੇ, ਤਕਰੀਬਨ ਸਾਰੀਆਂ ਪਾਰਟੀਆਂ ਨਾਲ ਉਹ ਜੁੜੇ ਰਹੇ ਆ, ਲੇਕਿਨ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਰਾਜ ਸਭਾ ਦਾ ਉਮੀਦਵਾਰ ਐਲਾਨਿਆ ਵਾ। ਦੇਖਦੇ ਹਾਂ ਕਿ ਇਲੈਕਸ਼ਨ ਦੀ ਲੋੜ ਵੀ ਪਊਗੀ ਕਿ ਨਹੀਂ, ਕਿਉਂਕਿ 24 ਅਕਤੂਬਰ ਨੂੰ ਜੇ ਇਲੈਕਸ਼ਨ ਦੀ ਲੋੜ ਪਈ ਤੇ 24 ਅਕਤੂਬਰ ਨੂੰ ਇਹਦੇ ਵਾਸਤੇ ਵੋਟਾਂ ਪੈਣਗੀਆਂ। ਪਰ ਲੱਗਦਾ ਵਾ ਕਿ ਰਜਿੰਦਰ ਗੁਪਤਾ ਵਾਸਤੇ ਬਿਲਕੁਲ ਸੇਫ ਸੇਲਿੰਗ ਹੋਵੇਗੀ ਰਾਜ ਸਭਾ ਪਹੁੰਚਣ ਦੀ। ਅਗਲੀ ਖਬਰ ਵੱਲ ਵਧਦੇ ਹਾਂ।
ਜਿਹੜੇ ਹੜ੍ਹ ਪ੍ਰਭਾਵਿਤ ਕਿਸਾਨ ਨੇ ਔਰ ਜਿਨ੍ਹਾਂ ਦੀ ਜ਼ਮੀਨ 5 ਏਕੜ ਤੋਂ ਘੱਟ ਆ, ਉਹਨਾਂ ਨੂੰ ਸਰਕਾਰ ਵੱਲੋਂ ਕਣਕ ਦਾ ਜਿਹੜਾ ਬੀਜ ਆ ਉਹ ਮੁਫਤ ਦਿੱਤਾ ਜਾ ਰਿਹਾ ਵਾ। ਇਹ ਅਕਤੂਬਰ 13 ਤੋਂ ਬੀਜ ਜਿਹੜਾ ਵਾ ਦੇਣਾ ਸ਼ੁਰੂ ਹੋਵੇਗਾ। ਹੋਰ ਵੀ ਪੰਜਾਬ ਸਰਕਾਰ ਨੇ ਕੁਝ ਫੈਸਲੇ ਲਏ ਆ। ਉਹਨਾਂ ਨੇ ਕਿਹਾ ਕਿ ਜਿਹੜਾ ਲੋਨ ਰੀਪੇਮੈਂਟ ਸੀ, ਜਿਹੜੇ ਲੋਨ ਲਏ ਆ ਛੋਟੇ ਕਿਸਾਨਾਂ ਨੇ, ਜਿਹਦੀ ਤਰੀਕ ਜਨਵਰੀ ਤੱਕ ਸੀ, ਉਹਨਾਂ ਨੂੰ ਹੁਣ ਜੂਨ ਤੱਕ ਵਾਪਸ ਦੇਣ ਦਾ ਇੱਕ ਖੁੱਲ੍ਹ ਛੁੱਟ ਦਿੱਤੀ ਗਈ ਆ। ਔਰ ਇਹਦੇ ਨਾਲ ਨਾਲ 13,000 ਕਰੋੜ ਰੁਪਈਆ ਹੋਰ ਅੱਡ ਰੱਖਿਆ ਗਿਆ ਵਾ ਜੇ ਕਿਸਾਨਾਂ ਨੇ ਲੋਨ ਹੋਰ ਲੈਣੇ ਹੋਣ। ਪੰਜਾਬ ਇੰਤਜ਼ਾਰ ਕਰ ਰਿਹਾ ਵਾ ਜਿਹੜਾ 1600 ਕਰੋੜ ਜਿਹੜਾ ਸੈਂਟਰ ਵੱਲੋਂ ਜਿਹੜਾ ਪ੍ਰਧਾਨ ਮੰਤਰੀ ਨੇ ਪੰਜਾਬ ਵਾਸਤੇ ਜਿਹੜਾ ਐਲਾਨ ਕੀਤਾ ਸੀ। ਲਾਸਟ ਖਬਰ ਵੱਲ, ਅਗਲੀ ਖਬਰ ਵੱਲ ਵਧਦੇ ਹਾਂ। ਅਗਲੀ ਖਬਰ ਹੈ ਇਜ਼ਰਾਈਲ ਤੇ ਹਮਾਸ ਦੇ ਵਿੱਚ ਅਮਨ ਸ਼ਾਂਤੀ ਦਾ ਜਿਹੜਾ ਸਮਝੌਤਾ ਵਾ ਉਹ ਕਰੀਬ ਕਰੀਬ ਫਾਈਨਲ ਹੋ ਗਿਆ ਵਾ। ਇਜ਼ਰਾਈਲੀ ਕੈਬਨਿਟ ਨੇ ਅਮਨ ਸ਼ਾਂਤੀ ਦਾ ਜਿਹੜਾ ਸਮਝੌਤਾ ਵਾ ਹਮਾਸ ਦੇ ਨਾਲ, ਉਹਨੂੰ ਅਪਰੂਵਲ ਦੇ ਦਿੱਤੀ ਆ। ਇਹ ਸਮਝੌਤਾ US president Donald Trump ਦੀ ਇੰਟਰਵੈਂਸ਼ਨ, ਦਖਲਅੰਦਾਜ਼ੀ ਦੇ ਨਾਲ ਹੋਇਆ ਵਾ। ਇਹ ਲੜਾਈ ਸ਼ੁਰੂ ਹੋਈ ਸੀ 7 ਅਕਤੂਬਰ 2023 ਨੂੰ, ਜਿਸ ਵੇਲੇ ਹਮਾਸ ਨੇ ਇਜ਼ਰਾਈਲ ਦੇ ਉੱਤੇ ਹਮਲਾ ਕੀਤਾ ਤੇ ਇਜ਼ਰਾਈਲ ਨੇ ਫਿਰ ਬਹੁਤ ਉਸ ਏਰੀਆ ਦੀ ਬੰਬਾਰੀ ਕੀਤੀ। ਪਤਾ ਨਹੀਂ ਹਜ਼ਾਰਾਂ ਪੈਲਸਟੀਨੀਅਨ ਮਾਰੇ ਗਏ ਨੇ, ਹਜ਼ਾਰਾਂ ਹਮਾਸ ਦੇ ਫਾਈਟਰ ਮਾਰੇ ਗਏ। ਇਜ਼ਰਾਈਲ ਨੇ ਦੇ ਹਿੱਟ ਬੈਕ ਸਟਰੋਂਗਲੀ ਔਰ ਉਸ ਏਰੀਆ ਦਾ ਇੱਕ ਤਰੀਕੇ ਨਾਲ ਏਰੀਆ ਜਿਹੜਾ ਵਾ ਬਿਲਕੁਲ ਤਬਾਹ ਹੋ ਗਿਆ ਵਾ। ਸਮਝੌਤਾ ਤੇ ਹੋ ਰਿਹਾ ਵਾ, ਲੇਕਿਨ ਕੁਝ ਸਵਾਲ ਹਾਲੀ ਵੀ ਉੱਠ ਰਹੇ ਨੇ ਕਿ ਗਾਜ਼ਾ ਪੱਟੀ ਦੇ ਉੱਤੇ ਸ਼ਾਸਨ ਕਿਹਦਾ ਹੋਊਗਾ, ਕੀ ਹਮਾਸ ਦੇ ਜਿਹੜੇ ਲੜਾਕੂ ਨੇ ਉਹ ਆਪਣੇ ਹਥਿਆਰ ਛੱਡਣਗੇ? ਇਹ ਚੀਜ਼ਾਂ ਦੇ ਉੱਤੇ ਹਾਲੀ ਕਲੈਰਿਟੀ ਨਹੀਂ। ਲੇਕਿਨ ਦੋਵੇਂ ਹੀ, ਇਜ਼ਰਾਈਲ ਵੀ ਤੇ ਹਮਾਸ ਔਰ ਦੁਨੀਆ ਦੇ ਵਿੱਚ ਸਾਰੇ ਬਾਕੀ ਮੁਲਕ ਜਿਹੜੇ ਨੇ ਉਹ ਚਾਹੁੰਦੇ ਸੀ ਕਿ ਇਹਦੇ ਤੇ ਇਹ ਹੁਣ ਲੜਾਈ ਖਤਮ ਹੋਵੇ ਔਰ ਦੋਵਾਂ ਧਿਰਾਂ ਦੇ ਵਿੱਚ ਕੋਈ ਨਾ ਕੋਈ ਸਮਝੌਤਾ ਹੋ ਸਕੇ। ਲਾਸਟ ਖਬਰ ਵੱਲ ਵਧਦੇ ਹਾਂ। ਹੁਣੇ ਹੁਣੇ ਖਬਰ ਆਈ ਆ, ਥੋੜ੍ਹਾ ਦੇਰ ਪਹਿਲਾਂ ਖਬਰ ਆਈ ਆ ਕਿ ਨੋਬੇਲ ਪੀਸ ਪ੍ਰਾਈਜ਼ ਅਨਾਉਂਸ ਹੋਇਆ ਵਾ। ਪੀਸ ਪ੍ਰਾਈਜ਼ ਨੋਬੇਲ ਕਮੇਟੀ ਆ ਜਿਹੜੀ ਪੀਸ ਪ੍ਰਾਈਜ਼ ਅਨਾਉਂਸ ਕਰਦੀ ਆ। ਵੈਨੇਜ਼ੁਏਲਾ ਦੇ ਮਾਰੀਓ ਕੋਰੀਨਾ ਮਸ਼ਾਡੋ, ਜਿਹੜੇ ਉੱਥੋਂ ਦੇ ਆਪੋਜੀਸ਼ਨ ਲੀਡਰ ਨੇ, ਜਿਨ੍ਹਾਂ ਨੂੰ ਆਇਰਨ ਲੇਡੀ ਵੀ ਕਿਹਾ ਜਾਂਦਾ ਵੈਨੇਜ਼ੁਏਲਾ ਦੀ, ਵੈਨੇਜ਼ੁਏਲਾ ਇੱਕ ਸਾਊਥ ਅਮਰੀਕਾ 'ਚ ਇੱਕ ਮੁਲਕ ਆ, ਉਹਨਾਂ ਨੂੰ ਨੋਬੇਲ ਪੀਸ ਪ੍ਰਾਈਜ਼ ਮਿਲਿਆ ਵਾ। ਪੀਸ ਪ੍ਰਾਈਜ਼ ਦੇ ਦਾਅਵੇਦਾਰ ਡੋਨਲਡ ਟਰੰਪ ਵੀ ਸਨ ਔਰ ਡੋਨਲਡ ਟਰੰਪ ਨੂੰ ਕਾਫੀ ਨਿਰਾਸ਼ਾ ਹੋਈ ਆ। ਵਾਈਟ ਹਾਊਸ ਵੱਲੋਂ ਇੱਕ ਸਟੇਟਮੈਂਟ ਵੀ ਜਾਰੀ ਕੀਤੀ ਗਈ ਆ ਕਿ ਇਹ ਜਿਹੜੀ ਅਨਾਉਂਸਮੈਂਟ ਆ, ਇਹ ਨੋਬਲ ਪੀਸ ਪ੍ਰਾਈਜ਼ ਡੋਨਲਡ ਟਰੰਪ ਨੂੰ ਮਿਲਣਾ ਚਾਹੀਦਾ ਸੀ। ਔਰ ਇਸ ਨੋਬਲ ਪੀਸ ਪ੍ਰਾਈਜ਼ ਵਾਸਤੇ ਡੋਨਲਡ ਟਰੰਪ ਦੀ ਹਮਾਇਤ ਇਸ ਕੇਸ ਦੇ ਵਿੱਚ ਕ੍ਰੈਮਲਿਨ ਯਾਨੀ ਰਸ਼ੀਆ ਨੇ ਵੀ ਕੀਤੀ, ਲੇਕਿਨ ਨੋਬਲ ਪੀਸ ਪ੍ਰਾਈਜ਼ ਕਮੇਟੀ ਜਿਹੜੀ ਹੈ, ਨੋਬਲ ਪੀਸ ਪ੍ਰਾਈਜ਼ ਦੀ ਕਮੇਟੀ, ਉਹਨਾਂ ਨੇ ਇਹ ਫੈਸਲਾ ਕੀਤਾ ਕਿ ਸਿਆਸੀ ਲੀਡਰ, ਜੇ ਕਿਸੇ ਸਿਆਸੀ ਲੀਡਰ ਨੂੰ, ਕਈ ਸਿਆਸੀ ਲੀਡਰ ਚਾਹੁੰਦੇ ਆ ਨੋਬਲ ਪੀਸ ਪ੍ਰਾਈਜ਼ ਮਿਲੇ, ਪਰ ਜੇ ਕਿਸੇ ਲੀਡਰ ਨੂੰ ਮਿਲਣਾ ਚਾਹੀਦਾ ਵਾ ਤੇ ਉਹਨੂੰ ਮਿਲਣਾ ਚਾਹੀਦਾ ਜਿਹੜਾ ਵਾਕਈ ਜੱਦੋਜਹਿਦ ਕਰਦਾ ਵਾ। ਔਰ ਉਹਨਾਂ ਨੂੰ ਲੱਗਦਾ ਵਾ ਕਿ ਵੈਨੇਜ਼ੁਏਲਾ ਦੀ ਆਇਰਨ ਲੇਡੀ ਮਾਰੀਓ ਕੋਰੀਨਾ ਮਚਾਡੋ ਬੈਟਰ ਦਾਅਵੇਦਾਰ ਸਨ, ਬੈਟਰ ਕੈਂਡੀਡੇਟ ਸਨ ਨੋਬਲ ਪੀਸ ਪ੍ਰਾਈਜ਼ ਦੇ। ਟੋਟਲ 338 ਨੋਮੀਨੀ ਸਨ ਇਸ ਪੀਸ ਪ੍ਰਾਈਜ਼ ਦੇ। ਮੇਰਾ ਆਪਣਾ ਮੰਨਣਾ ਵਾ ਕਿ ਬਿਲਕੁਲ ਸਹੀ ਫੈਸਲਾ ਵਾ। ਜੇ ਡੋਨਲਡ ਟਰੰਪ ਨੂੰ ਇਹ ਪ੍ਰਾਈਜ਼ ਦੇ ਦਿੱਤਾ ਜਾਂਦਾ ਤੇ ਐਂ ਲੱਗਣਾ ਸੀ ਵੀ ਜਿਹੜੇ ਰਸੂਖ ਵਾਲੇ ਲੋਕ ਨੇ, ਉਹ ਹੁਣ ਨੋਬਲ ਪੀਸ ਪ੍ਰਾਈਜ਼ ਵੀ ਇਨਫਲੂਐਂਸ ਕਰਨ ਲੱਗ ਪਏ ਆ। ਸੋ ਬਿਲਕੁਲ ਸਹੀ ਫੈਸਲਾ ਵਾ ਵੈਨਜ਼ੂਏਲਾ ਦੀ ਆਇਰਨ ਲੇਡੀ ਮੈਰੀਓ ਕੋਰੀਨਾ ਮਚਾਡੋ ਨੂੰ ਨੋਬਲ ਪੀਸ ਪ੍ਰਾਈਜ਼ ਇਸ ਸਾਲ ਦਾ ਦੇਣ ਦਾ। ਇਹ ਸਨ ਅੱਜ ਦੀਆਂ ਮੁੱਖ ਖਬਰਾਂ।